ਸੋ ਅੱਜ ਅਸੀਂ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਇੱਕ ਅਜਿਹਾ ਪ੍ਰੋਡਕਟ ਪ੍ਰੋਵਾਈਡ ਕਰਵਾਵਾਂਗੇ ਜਿਸ ਨੂੰ ਯੂਜ਼ ਕਰਕੇ ਤੁਸੀਂ 101% ਰਿਜ਼ਲਟ ਲਓਗੇ।
ਅਸੀਂ ਅੱਜ ਇੱਕ ਅਜਿਹਾ ਪ੍ਰੋਡਕਟ ਲੈ ਕੇ ਆਏ ਹਾਂ ਜੋ ਕਿ ਬੱਚਿਆਂ ਦੇ ਕੱਦ ਨੂੰ ਬਹੁਤ ਜਲਦੀ ਗਰੋ ਕਰਦਾ ਹੈ ਤੇ 100% ਤੁਹਾਡੀ ਪਰਸਨੈਲਿਟੀ ਨੂੰ ਨਿਖਾਰਦਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Bikramjeet Sandhu, YouTube channel Sandhu mini mart ਤੇ ਤੁਹਾਡਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ। ਅੱਜ ਅਸੀਂ ਫੇਰ ਪਹੁੰਚੇ ਹਾਂ ਅਨਮੋਲ ਆਯੁਰਵੈਦਿਕ ਮੈਡੀਕਲ ਹਾਲ ਪਾਤੜਾਂ ਦੇ ਵਿੱਚ ਤੇ ਅੱਜ ਆਪਾਂ ਫੇਰ ਮਿਲਾਂਗੇ ਡਾਕਟਰ ਸਤਨਾਮ ਜੀਆਂ ਨੂੰ, ਜਿਹੜਾ ਕਿ ਆਪਾਂ ਜਾਣਦੇ ਹਾਂ ਕਿ ਆਯੁਰਵੈਦਿਕ ਦਾ ਕੰਮ ਕਰਦੇ ਆ ਤੇ ਬਹੁਤ ਸਾਰੀਆਂ ਬਿਮਾਰੀਆਂ ਦਾ ਇਹਨਾਂ ਕੋਲੇ ਹੱਲ ਹੈਗਾ। ਤੇ ਅੱਜ ਦੀ ਜਿਹੜੀ ਵੀਡੀਓ ਹੈ, ਫਿਰ ਇੱਕ ਸਪੈਸ਼ਲ ਪ੍ਰੋਡਕਟ ਦੇ ਉੱਤੇ ਹੈ ਕਿ ਉਹ ਪ੍ਰੋਡਕਟ ਕੀ ਕੰਮ ਕਰਦਾ ਹੈ। ਉਹ ਪ੍ਰੋਡਕਟ ਹਾਈਟ ਨੂੰ ਗੇਨ ਕਰਦਾ ਹੈ। ਹਾਂਜੀ, ਬਹੁਤ ਸਾਰੇ ਬੱਚੇ ਜਿਹੜੇ ਨਵੀਂ ਜਨਰੇਸ਼ਨ ਦੇ ਨੇ, ਕਿਸੇ ਵਜ੍ਹਾ ਕਾਰਨ ਉਹਨਾਂ ਦੀ ਹਾਈਟ ਗਰੋ ਨਹੀਂ ਹੋ ਪਾਉਂਦੀ, ਤਾਂ ਇਹ ਜਿਹੜਾ ਪ੍ਰੋਡਕਟ ਹੈ ਅੱਜ ਅਸੀਂ ਇਹ ਲੈ ਕੇ ਆਏ ਹਾਂ ਕਿ 100% ਰਿਜ਼ਲਟ ਹੈ ਕਿ ਜਿਹੜੇ ਬੱਚੇ ਅੱਕ ਚੁੱਕੇ ਨੇ, ਹਰ ਇੱਕ ਤਰ੍ਹਾਂ ਦੀ ਜਿਹੜੇ ਉਹਨਾਂ ਨੇ ਤਰੀਕਾ ਅਪਣਾ ਲਿਆ, ਲੇਕਿਨ ਉਹਨਾਂ ਦੀ ਹਾਈਟ ਅਜੇ ਤੱਕ ਨਹੀਂ ਗੇਨ ਹੋਈ। ਸੋ ਅੱਜ ਅਸੀਂ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਇੱਕ ਅਜਿਹਾ ਪ੍ਰੋਡਕਟ ਪ੍ਰੋਵਾਈਡ ਕਰਵਾਵਾਂਗੇ ਜਿਸ ਨੂੰ ਯੂਜ਼ ਕਰਕੇ ਤੁਸੀਂ 101% ਰਿਜ਼ਲਟ ਲਓਗੇ ਕਿ ਤੁਹਾਡੀ ਇਹ ਜਿਹੜੀ ਹਾਈਟ ਦੀ ਪ੍ਰੋਬਲਮ ਹੈ, ਇਹ ਦੂਰ ਹੋ ਜੂਗੀ। ਹਾਂਜੀ, ਤਾਂ ਆਪਾਂ ਮਿਲਦੇ ਹਾਂ ਡਾਕਟਰ ਸਤਨਾਮ ਜੀਆਂ ਨੂੰ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਸਾਰੀ ਟੀਮ ਨੂੰ ਔਰ ਤੁਹਾਡੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜਿਸ ਪ੍ਰੋਡਕਟ ਬਾਰੇ ਗੱਲ ਕਰਨ ਲੱਗੇ ਹਾਂ, ਇਹ ਬਹੁਤ ਹੀ ਜ਼ਰੂਰੀ ਪ੍ਰੋਡਕਟ ਹੈ। ਅੱਜ ਦਾ ਸਮਾਂ ਅਜਿਹਾ ਹੈ, ਅੱਜ ਖਾਣ ਪੀਣ ਦੇ ਜੋ ਪਦਾਰਥ ਹਨ, ਉਹਨਾਂ ਦੀ ਕੁਆਲਿਟੀ ਹੈ ਜੋ ਬਹੁਤ ਜ਼ਿਆਦਾ ਗਿਰ ਚੁੱਕੀ ਹੈ, ਜਿਹਦੇ ਕਾਰਨ ਅੱਜ ਬੱਚਿਆਂ ਦੀ ਜੋ ਹਾਈਟ ਹੈ ਉਹ ਵੱਧ ਨਹੀਂ ਰਹੀ ਹੈ। ਕੁਝ ਕਾਰਨ ਹੁੰਦੇ ਨੇ, ਜਿਸ ਤਰ੍ਹਾਂ ਕਿ ਮਾਂ-ਬਾਪ ਦਾ ਮਧਰਾ ਹੋਣਾ, ਦੂਸਰਾ ਕਾਰਨ ਬੱਚੇ ਦੀ ਗਰੋਥ ਪ੍ਰੋਪਰ ਨਾ ਹੋਣਾ। ਇਹਨਾਂ ਕਾਰਨਾਂ ਕਰਕੇ ਬੱਚਿਆਂ ਦੀ ਜੋ ਕੱਦ ਹੈ ਉਹ ਰੁਕ ਜਾਂਦਾ ਹੈ। ਪਰੰਤੂ ਅਸੀਂ ਅੱਜ ਇੱਕ ਅਜਿਹਾ ਪ੍ਰੋਡਕਟ ਲੈ ਕੇ ਆਏ ਹਾਂ ਜੋ ਕਿ ਬੱਚਿਆਂ ਦੇ ਕੱਦ ਨੂੰ ਬਹੁਤ ਜਲਦੀ ਗਰੋ ਕਰਦਾ ਹੈ ਤੇ 100% ਤੁਹਾਡੀ ਪਰਸਨੈਲਿਟੀ ਨੂੰ ਨਿਖਾਰਦਾ ਹੈ।
ਡਾਕਟਰ ਸਾਹਿਬ, ਵੀ ਇਹ ਕਿੰਨੀ ਕੁ ਉਮਰ ਤੋਂ ਜਿਹੜਾ ਬੱਚਾ ਸਟਾਰਟ ਕਰ ਸਕਦਾ ਹੈ?
ਇਹ ਜੀ 12 ਸਾਲ ਤੋਂ ਲੈ ਕੇ 18 ਸਾਲ ਦੀ ਉਮਰ ਦੇ ਵਿੱਚ ਯੂਜ਼ ਹੁੰਦਾ ਹੈ। ਇਸ ਪ੍ਰੋਡਕਟ ਦੇ ਵਿੱਚ ਜਿਨ੍ਹਾਂ ਬੱਚਿਆਂ ਦੀ ਗਰੋਥ ਨਹੀਂ ਹੋ ਰਹੀ, ਕੱਦ ਨਹੀਂ ਵਧ ਰਿਹਾ, ਉਹ ਇਸ ਨੂੰ 6 ਮਹੀਨੇ ਰੈਗੂਲਰ ਯੂਜ਼ ਕਰ ਲੈਣ। ਉਹਦੇ ਨਾਲ 6 ਮਹੀਨੇ ਦੇ ਰੈਗੂਲਰ ਯੂਜ਼ ਦੇ ਨਾਲ ਉਹਨਾਂ ਬੱਚਿਆਂ ਦਾ ਕੱਦ ਹੈ ਉਹ ਬਿਲਕੁਲ ਨਾਰਮਲ ਗਰੋਥ ਕਰੇਗਾ।
ਅੱਛਾ ਜੀ, ਮਤਲਬ ਤੁਹਾਡਾ ਕਹਿਣਾ ਹੈ ਕਿ ਜੋ 18 ਸਾਲ ਤੋਂ ਉੱਤੇ ਹੋ ਚੁੱਕੇ ਨੇ, ਉਹਨਾਂ ਨੂੰ ਇਹ ਪ੍ਰੋਡਕਟ ਹੈ ਜਿਹੜਾ ਨਹੀਂ ਯੂਜ਼ ਕਰ ਸਕਦੇ?
ਨਹੀਂ, ਯੂਜ਼ ਕਰ ਸਕਦੇ ਨੇ ਇਹ, ਪਰ ਉਹਨਾਂ ਵਿੱਚ ਉਨਾ ਜ਼ਿਆਦਾ ਐਫੀਸ਼ੀਐਂਸੀ ਨਾਲ ਰਿਜ਼ਲਟ ਨਹੀਂ ਦੇਗਾ। 18 ਸਾਲ ਤੋਂ ਨੀਚੇ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਜੇ ਪੇਸ਼ੈਂਟ ਯੂਜ਼ ਕਰਦਾ, ਇਸ ਤੋਂ ਪਹਿਲਾਂ ਯੂਜ਼ ਕਰਦਾ, 18 ਸਾਲ ਦੀ ਉਮਰ ਤੋਂ ਪਹਿਲਾਂ ਯੂਜ਼ ਕਰਦਾ, ਤਾਂ 101% ਰਿਜ਼ਲਟ ਤੁਹਾਨੂੰ ਮਿਲਦਾ ਹੈ।
ਸਕਰੀਨ ਤੇ ਡਾਕਟਰ ਸਾਹਿਬ ਦਾ ਨੰਬਰ ਚੱਲ ਰਿਹਾ, ਤੁਸੀਂ ਉਹਨਾਂ ਨਾਲ ਕੰਟੈਕਟ ਕਰਕੇ ਇਸ ਪ੍ਰੋਡਕਟ ਨੂੰ ਖਰੀਦ ਸਕਦੇ ਹੋ। ਤੇ ਡਾਕਟਰ ਸਾਹਿਬ, ਇੱਕ ਗੱਲ ਹੋਰ ਪੁੱਛਾਂਗੇ ਕਿ ਇਹ ਪ੍ਰੋਡਕਟ ਨੂੰ ਲੈਣ ਲਈ ਕੀ ਆਪਣੇ ਤੇ ਪਾਤੜਾਂ ਹੀ ਆਉਣਾ ਪਏਗਾ?
ਨਹੀਂ ਜੀ, ਤੁਸੀਂ ਇਸ ਨੂੰ ਫੋਨ ਦੇ ਉੱਪਰ ਕਾਲ ਕਰਕੇ ਵੀ ਮੰਗਵਾ ਸਕਦੇ ਹੋ। ਤੁਹਾਨੂੰ ਘਰੇ ਬੈਠੇ ਕੋਰੀਅਰ ਦੁਆਰਾ ਇਹ ਪ੍ਰੋਡਕਟ ਅਸੀਂ ਪਹੁੰਚਾ ਦੇਵਾਂਗੇ ਜੀ।
ਹਾਂਜੀ, ਤਾਂ ਡਾਕਟਰ ਸਾਹਿਬ, ਇਹ ਕਿੰਨੇ ਕੁ ਪ੍ਰੋਡਕਟ ਯੂਜ਼ ਕਰਕੇ ਬੱਚਾ ਜਿਹੜਾ ਕਿੰਨੀ ਕੁ ਆਪਦੀ ਹਾਈਟ ਗੇਨ ਕਰ ਸਕਦਾ?
ਵੀਰ ਜੀ, ਰੈਗੂਲਰ 6 ਮਹੀਨੇ ਯੂਜ਼ ਦੇ ਨਾਲ ਤੁਸੀਂ ਬੱਚੇ ਦੀ ਹਾਈਟ ਨੂੰ ਪ੍ਰੋਪਰ ਗੇਨ ਕਰ ਸਕਦੇ ਹੋ।
ਠੀਕ ਹੈ ਜੀ, ਤਾਂ ਮਤਲਬ 6 ਮਹੀਨੇ ਇਹ ਦਵਾਈ ਜਿਹੜੀ ਤੁਸੀਂ ਆ ਇੱਕ ਬੋਟਲ ਦੇ ਰਹੇ ਹੋ, ਇਹ ਕਿੰਨਾ ਟਾਈਮ ਕੱਢੇਗੀ ਜੀ?
ਇਹ ਲਗਭਗ 20 ਕੁ ਦਿਨ ਚੱਲਦੀ ਹੈ ਜੀ, ਤੇ ਤੁਹਾਨੂੰ ਇਹ ਰੈਗੂਲਰ 6 ਮਹੀਨੇ ਮੈਡੀਸਨ ਲੈਣੀ ਪਏਗੀ, ਜਿਸ ਦੇ ਨਾਲ ਤੁਹਾਡੇ ਜਿਹੜੀ ਗਰੋਥ ਹੈ ਉਹ ਪ੍ਰੋਪਰ ਹੋ ਜਾਵੇਗੀ।
ਤਾਂ ਇਸ ਵਿੱਚ ਬੱਚਾ ਕੀ ਕੁਝ ਪਰਹੇਜ਼ ਕਰ ਸਕਦਾ ਉਹਦੇ ਨਾਲ? ਕੋਈ ਐਕਸਰਸਾਈਜ਼ ਇਹਦੇ ਨਾਲ, ਜਿਹੜਾ ਇਹ ਪ੍ਰੋਡਕਟ ਬੱਚਾ ਕੋਈ ਯੂਜ਼ ਕਰੂਗਾ ਤਾਂ ਉਹਦੇ ਨਾਲ ਕੋਈ ਅਲੱਗਾ ਐਕਸਰਸਾਈਜ਼ ਜਾਂ ਅਲੱਗਾ ਕੁਝ ਹੋਰ ਖਾਣ ਪੀਣ ਇਦਾਂ ਦਾ ਕੁਝ ਹੈ?
ਇਸ ਦੇ ਨਾਲ ਨਾਰਮਲ ਡਾਈਟ, ਜੋ ਵੀ ਅੱਛੀ ਡਾਈਟ ਹੈ ਉਹ ਤੁਸੀਂ ਲੈ ਸਕਦੇ ਹੋ। ਫਾਸਟ ਫੂਡ ਜਾਂ ਬਾਜ਼ਾਰ ਦੀਆਂ ਬਣੀਆਂ ਹੋਈਆਂ ਚੀਜ਼ਾਂ ਨੂੰ ਅਵਾਇਡ ਕਰਨਾ ਹੈ। ਦੂਸਰੀ ਚੀਜ਼ ਇਹ ਹੈ, ਤੁਸੀਂ ਇਸ ਦੇ ਨਾਲ ਰੱਸੀ ਟੱਪ ਸਕਦੇ ਹੋ, ਲਮਕ ਸਕਦੇ ਹੋ। ਇਸ ਦੇ ਨਾਲ ਤੁਹਾਡੇ ਜਿਹੜੀ ਗਰੋਥ ਹੋਣ ਦੇ ਵਿੱਚ ਹੋਰ ਜ਼ਿਆਦਾ ਮਦਦ ਹੁੰਦੀ ਹੈਗੀ।
ਹਾਂਜੀ, ਤਾਂ ਮਤਲਬ ਅੱਛਾ, ਰੱਸੀ ਟੱਪ ਕੇ ਮਤਲਬ ਜੇ ਅਗਲਾ ਬੱਚਾ ਨਾਲ ਐਕਸਰਸਾਈਜ਼ ਵੀ ਕਰਦਾ ਤਾਂ ਹੋਰ ਜ਼ਿਆਦਾ ਰਿਜ਼ਲਟ ਮਿਲਦੇ ਨੇ।
ਹੋਰ ਜ਼ਿਆਦਾ ਅੱਛੇ ਰਿਜ਼ਲਟ ਆਉਣ ਦੀ ਸੰਭਾਵਨਾ ਬਣ ਜਾਂਦੀ ਹੈ।
ਅੱਛਾ ਜੀ, ਤਾਂ ਡਾਕਟਰ ਸਾਹਿਬ ਕਹਿੰਦੇ ਨੇ ਕਿ ਇਹ ਪ੍ਰੋਡਕਟ ਹੈ ਜਿਹੜਾ ਤੁਸੀਂ ਘਰ ਬੈਠੇ ਵੀ ਮੰਗਾ ਸਕਦੇ ਹੋ ਕੋਰੀਅਰ ਕਿਤੇ ਵੀ। ਸੋ ਇਹ ਬਹੁਤ ਵਧੀਆ ਪ੍ਰੋਡਕਟ ਹੈ ਜੀ। ਜਿਹੜੇ ਬੱਚੇ ਅੱਕ ਚੁੱਕੇ ਨੇ ਕੋਈ ਇਹ ਦਾ ਕੱਦ ਵਧਾਉਣ ਦੀਆਂ ਦਵਾਈਆਂ ਖਾ ਕੇ, ਉਹ ਇੱਕ ਵਾਰੀ ਡਾਕਟਰ ਸਾਹਿਬ ਨਾਲ ਕੰਟੈਕਟ ਜ਼ਰੂਰ ਕਰਨ ਜੀ। ਸਕਰੀਨ ਤੇ ਇਹਨਾਂ ਦਾ ਨੰਬਰ ਚੱਲ ਰਿਹਾ, ਤਾਂ ਉਹਨਾਂ ਨਾਲ ਕੰਟੈਕਟ ਕਰਕੇ ਤੁਸੀਂ ਇਸ ਦਵਾਈ ਨੂੰ ਖਰੀਦ ਸਕਦੇ ਹੋ, ਘਰੇ ਬੈਠੇ ਮੰਗਾ ਸਕਦੇ ਹੋ। ਸੋ ਇੰਨੀਆਂ ਬੇਨਤੀਆਂ ਮਨਜ਼ੂਰ ਕਰਨੀਆਂ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।